ਜਨਾਬ, ਛੱਡ ਦੋ, ਅਸੀਂ ਕੀ ਕੀਤਾ ਜਨਾਬ?
ਜਨਾਬ, ਮਜਬੂਰੀ ਆ ਸੀ, ਬੱਚੇ ਮੇਰੇ ਨਿੱਕੇ ਨਿੱਕੇ ਬੱਚੇ, ਛੱਡ ਦੋ ਪਲੀਜ਼।
ਬੱਚੇ ਆ, ਜਿਨ੍ਹਾਂ ਦੇ ਬੱਚੇ ਮਾਰਦੇ ਆ, ਖਵਾਉਣੇ ਉਹਨਾਂ ਨੂੰ, ਉਹਨਾਂ ਦੇ ਬੱਚੇ ਨਹੀਂ ਗੇ?
ਲੋਕਾਂ ਦੇ ਘਰ ਹੋਰਾਂ ਦੇ ਹਾਂ।
ਲੋਕਾਂ ਦੇ ਘਰ ਉਜਾੜਤੇ ਤੁਸੀਂ। ਹਾਂਜੀ, ਹਾਂਜੀ। ਆਪਾਂ ਹੁਣ ਤਾਂ ਹੀ ਅੱਜ ਖੇਤਾਂ ਦੇ ਵਿੱਚ ਆਏ ਆ।
ਹਾਂਜੀ, ਹਾਂਜੀ।
ਵੀ ਆਪਾਂ ਨੂੰ ਸੋਝ ਮਿਲੀ ਆ।
ਠੀਕ ਆ ਜੀ, ਠੀਕ ਆ।
ਵੀ ਜਿਹੜਾ ਨਾ ਕੰਮ ਜਿਹੜਾ ਹੁੰਦਾ ਕਾਲਾ ਧੰਦਾ, ਨਸ਼ੇ ਵਾਲਾ, ਉਹ ਸਾਰਾ ਹੁਣ ਖੇਤਾਂ 'ਚ ਹੀ ਆਣ ਆਣ ਕੇ ਬਹਿੰਦੇ ਆ।
ਹਾਂ, ਹਾਂ। ਠੀਕ ਆ, ਠੀਕ ਆ। ਹਾਂਜੀ, ਹਾਂਜੀ, ਸਾਰੇ ਪਿੰਡਾਂ 'ਚ ਘੱਟ ਬਈ, ਹਾਂ ਜੀ।
ਪਿੰਡਾਂ 'ਚ ਲੋਕ ਘੱਟ ਬਹਿੰਦੇ ਆ। ਹਨਾ? ਹਾਂ।
ਹਾਂ, ਹਾਂ।
ਤੇ ਤੁਸੀਂ ਹੁਣ ਨਿਗਾਹ ਰੱਖਣੀ ਆ।
ਟੈਨਸ਼ਨ ਨਾ ਲਓ ਜੀ, ਟੈਨਸ਼ਨ।
ਅੱਜ ਆਪਾਂ ਬੰਦਾ ਬੁੱਚਣਾ ਆ, ਚੰਗਾ?
ਠੀਕ ਹੈ, ਠੀਕ ਹੈ।
ਜੀ ਸਰ।
ਪੁਲਿਸ ਕਿਵੇਂ ਫਿਰਦੀ ਅੱਜ? ਖੇਤਾਂ 'ਚ ਫਿਰਦੀ ਪੁਲਿਸ।
ਕੋਈ ਚੱਕਰ ਲੱਗਦਾ ਯਾਰ।
ਚੱਕਰ ਲੱਗਦਾ ਕੋਈ।
ਹੈਂ? ਇੱਧਰ ਵੇਖਾਂ ਕੋਈ।
ਉਹ ਕਿੰਨੇ ਫਿਰਦੀ ਆ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਜੀ, ਮਿਲ ਪਏ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਆ ਜੀ?
ਵਧੀਆ ਜੀ, ਹਾਂਜੀ।
ਤਾਂ ਵਾਹਵਾ ਵਕਤ ਮਿਲ ਪਏ ਆ ਜੀ, ਇੱਥੇ ਸਾਡੇ ਕਾਲਾ ਧੰਦਾ ਬਹੁਤ ਹੋ ਰਿਹਾ ਜੀ ਤਾਰੀ ਦੀ ਮੋਟਰ ਤੇ।
ਸਾਨੂੰ ਸੋਝ ਤਾਂ ਮਿਲੀ ਸੀਗੀ।
ਹਾਂਜੀ।
ਹੁਣ ਇਸੇ ਕਰਕੇ ਹੁਣ ਅਸੀਂ ਵੇਖਦੇ ਆ, ਪੜਤਾਲ ਕਰ ਰਹੇ ਆ।
ਨਹੀਂ, ਇਹਦਾ ਕਰੋ ਜੀ, ਜਵਾਨੀ ਥੱਲੇ ਜਾ ਰਹੀ ਆ, ਦਿਨੋਂ ਦਿਨ ਮੰਡੀਰ ਬਸ ਖਤਮ ਹੋ ਰਹੀ ਹੈ।
ਨਹੀਂ, ਇਹ ਤਾਂ ਗੱਲ ਹੈਗੀ ਆ। ਕਿੱਥੇ ਤਾਰੀ ਦੀ ਮੋਟਰ ਕਿੱਥੇ ਆ?
ਆਹ ਨਹਿਰ ਤੇ, ਨਹਿਰ ਤੇ।
ਸਾਨੂੰ ਕੋਈ ਸੂਝ ਤਾਂ ਮਿਲੀ ਸੀਗੀ, ਸਾਨੂੰ ਹਜੇ ਪੱਕਾ
ਇਹ ਤਾਂ ਆਥਣ ਸਵੇਰ ਇੱਥੇ ਇਹ ਕੰਮ ਚੱਲਦਾ ਜੀ।
ਅੱਛਾ ਜੀ।
ਆਥਣ ਸਵੇਰ ਜਦੋਂ ਮਰਜ਼ੀ ਆ ਜਾ ਜੀ।
ਚਲੋ, ਇਹ ਤਾਂ ਬਹੁਤ ਵਧੀਆ ਤੁਸੀਂ ਸਾਨੂੰ ਦੱਸਿਆ। ਜੇ ਤੁਹਾਡੇ ਵਰਗੇ ਮੋਹਤਬਾਰ ਬੰਦੇ ਇਦਾਂ ਦੀਆਂ ਸਾਨੂੰ ਖਬਰਾਂ ਦਿੰਦੇ ਰਹਿਣ ਨਾ, ਤੇ ਅਸੀਂ ਬਈ ਜਲਦੀ ਪੰਜਾਬ ਚੋਂ ਨਸ਼ਾ ਖਤਮ ਕਰ ਦਾਂਗੇ।
ਠੀਕ ਹੈ।
ਠੀਕ ਹੈ ਨਾ? ਇਹ ਤਾਂ ਬਹੁਤ ਬਹੁਤ ਧੰਨਵਾਦ ਆ ਤੁਹਾਡਾ।
ਬੇਨਤੀ ਆ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ, ਇੰਨਾ ਜ਼ਰੂਰ ਕਰੋ ਜਵਾਦੀ।
ਤੁਹਾਡਾ ਇਹ ਆ ਵੀ ਫਿਕਰ ਨਾ ਕਰਿਓ ਜੋ, ਤੁਹਾਡਾ ਨਾਂ ਗੁਪਤ ਰੱਖਾਂਗੇ ਅਸੀਂ।
ਠੀਕ ਹੈ ਜੀ।
ਬਿਲਕੁਲ, ਤੁਸੀਂ ਸ਼ਾਬਾਸ਼ ਹੈ ਤੁਹਾਡੇ ਆ, ਜੇ ਤੁਹਾਡੇ ਵਰਗੇ ਮੋਹਤਬਾਰ ਬੰਦੇ ਜੇ ਸਾਡੀ ਹੈਲਪ ਕਰਦੇ ਆ, ਕਿਉਂਕਿ ਪੁਲਿਸ ਨੂੰ ਕਿਹੜਾ ਸੁਪਨਾ ਆਉਂਦਾ।
ਹਾਂਜੀ, ਹਾਂਜੀ।
ਇਹ ਤਾਂ ਦੱਸਣ ਦਸਾਉਣ ਦੇ ਨਾਲ ਹੀ ਪਤਾ ਲੱਗਦਾ ਵੀ ਆਹ ਕੰਮ ਇੱਥੇ ਹੋ ਰਿਹਾ। ਚਲੋ ਕੋਈ ਗੱਲ ਨਹੀਂ ਜੀ, ਅਸੀਂ ਕਰਦੇ ਆਂ, ਰੇਡ ਮਾਰਦੇ ਆਂ, ਹਨਾ? ਠੀਕ ਆ ਜੀ, ਧੰਨਵਾਦ ਤੁਹਾਡਾ।
ਤੇ ਜਨਾਬ ਕਾਰਵਾਈ ਕਰਨਗੇ।
ਚਲ ਚੰਗਾ, ਚੰਗੀ ਗੱਲ ਕਰਨਗੇ ਤਾਂ ਵਧੀਆ ਰਹਿਣਗੇ, ਪੰਜਾਬ ਬਚ ਜੂ।
ਕਾਲੇ, ਹਾਂ। ਉਹਨੂੰ ਫੋਨ ਲਾ ਯਾਰ।
ਉਹ ਇਹੋ ਜਿਹੇ ਬੰਦੇ ਫੋਨ ਵੀ ਨਹੀਂ ਦਿੰਦੇ। ਕਿੱਥੇ ਫੋਨ ਲਾਉਂਦੇ ਹੁੰਦਾ, ਉਡੀਕਣਾ ਹੀ ਪੈਣਾ, ਤੂੰ ਵੇਖ ਮਾੜੇ ਜਿਹੇ।
ਯਾਰ ਬਾਈ, 3000 ਰੁਪਇਆ ਦਿੱਤਾ ਯਾਰ, ਲੈ ਦੱਸ।
ਉਹ ਨਹੀਂ ਨਹੀਂ, ਆਉਣਗੇ, ਆਉਣਗੇ, ਵਾਅਦੇ ਤੇ ਪੱਕੇ ਹੁੰਦੇ ਬੰਦੇ, ਆਉਣਗੇ।
ਆਉਣਾ ਉਹਨੇ ਕਾਹਦਾ, ਹੁਣ 3000 ਰੁਪਇਆ ਲੈ ਲਿਆ ਬਸ।
ਉਹ ਨਹੀਂ ਨਹੀਂ, ਤੂੰ ਚਿੰਤਾ ਨਾ ਕਰ, ਵੇਖੀਂ ਮੈਂ ਨਾ ਤੈਨੂੰ ਹੁਣੇ ਹੀ ਆ ਜਾਣੇ ਤੂੰ।
ਮੇਰਾ ਤਾਂ ਸਾਰਾ ਸਰੀਰ ਟੁੱਟੀ ਜਾਂਦਾ, ਮੈਂ ਤਾਂ ਗਿਆ।
ਉਹ ਕੋਈ ਨਹੀਂ, ਕੋਈ ਨਹੀਂ।
ਇਹ ਤਾਂ ਗੁਰੂਆ ਮਰਨ ਵਾਲਾ ਹੋਇਆ।
ਮੈਂ ਤਾਂ ਰਹਿੰਦਾ ਹੀ ਨਹੀਂ, ਇਹਨੂੰ ਪਤਾ ਮੇਰਾ।
ਉਹ ਕੋਈ ਨਹੀਂ, ਹੌਸਲਾ ਰੱਖ ਵਾ, ਵੇਟ ਕਰ, ਬਸ ਹੋ ਜਾਣਗੇ ਹੁਣ।
ਹਾਂਜੀ, ਹਾਂਜੀ।
ਮੈਨੂੰ ਲੱਗਦਾ ਆਹ ਹੀ ਆ ਤਾਰੀ ਦੀ ਮੋਟਰ।
ਹਾਂਜੀ, ਹਾਂਜੀ।
ਠੀਕ ਹੈ ਨਾ?
ਠੀਕ ਆ ਜੀ, ਠੀਕ ਆ।
ਕਲਸੀ।
ਜੀ ਸਰ, ਠੀਕ ਆ ਜੀ, ਠੀਕ।
ਉਹ ਫੜ ਲਈ, ਫੜ ਲਈ ਇਹਨਾਂ ਨੂੰ, ਭੱਜ ਨਾ ਜਾਣ।
ਬੜਾ ਤੁਹਾਡਾ ਗੰਦ ਪਾਇਆ।
ਛੱਡ ਦੋ ਪਲੀਜ਼।
ਬੱਚੇ ਆ, ਜਿਨ੍ਹਾਂ ਦੇ ਬੱਚੇ ਮਾਰਦੇ ਆ, ਖਵਾਉਣੇ ਉਹਨਾਂ ਨੂੰ, ਉਹਨਾਂ ਦੇ ਬੱਚੇ ਨਹੀਂ ਗੇ?
ਲੋਕਾਂ ਦੇ ਘਰ ਹੋਰਾਂ ਦੇ
ਲੋਕਾਂ ਦੇ ਘਰ ਉਜਾੜਤੇ ਤੁਸੀਂ।
ਜਨਾਬ, ਮਜਬੂਰੀ ਆ ਸਾਡੀ, ਅਸੀਂ ਕੀ ਕਰੀਏ?
ਮੰਨ ਲਿਆ?
ਹਾਂਜੀ, ਹਾਂਜੀ, ਹਾਂਜੀ।
ਬੈਠੋ ਆਰਾਮ ਨਾਲ। ਪਹਿਲਾਂ ਮੈਨੂੰ ਇਹ ਦੱਸੋ, ਤੁਸੀਂ ਆਏ ਕੀ ਲੈਣ ਸੀ?
ਅਸੀਂ ਸਮਾਨ ਲੈਣ ਆਏ ਸੀ।
ਸਮਾਨ ਲੈਣ ਆਏ ਸੀ।
ਸਮਾਨ ਲੈਣ ਆਏ ਸੀ। ਕੌਣ ਆ ਬੰਦਾ ਉਹ?
ਬੰਦਾ ਜੀ ਹੈਗਾ, ਇੱਥੇ ਆਉਂਦਾ ਸੁਬਾਹ ਸ਼ਾਮ ਜੀ ਮੋਟਰ ਤੇ ਉਹ।
ਕੋਈ ਨਾਂ ਥੇ ਉਹਦਾ, ਕੋਈ ਫੋਨ ਨੰਬਰ ਹੈਗਾ ਤੁਹਾਡੇ ਕੋਲੇ?
ਨੰਬਰ ਤਾਂ ਹੈ ਨਹੀਂ ਜੀ, ਨੰਬਰ ਚੱਕਦੇ ਨਹੀਂ ਉਹ।
ਆਉਣ ਵਾਲਾ ਹੀ ਆ?
ਹਾਂਜੀ, ਆਉਣ ਵਾਲਾ ਹੀ ਆ।
ਉਹਨੂੰ ਉਡੀਕੀ ਜਾਂਦੇ ਆ ਜੀ, ਸੁਬਾਹ ਸਵੇਰ ਦੇ ਬੈਠੇ ਆ ਜੀ।
ਕੋਈ ਨਹੀਂ, ਕਰਦੇ ਆ ਕਵਰ। ਗੁਰਪ੍ਰੀਤ।
ਹਾਂਜੀ, ਹਾਂਜੀ।
ਕਰ ਇਹਨਾਂ ਨੂੰ ਇੱਧਰ ਲੈ ਕੇ ਚੱਲੋ।
ਬਹੁਤ ਗੰਦ ਪਾਇਆ ਹੋਇਆ ਤੁਹਾਡਾ।
ਇਹਨਾਂ ਨੂੰ ਬਹਾ ਕੇ ਆਓ ਗੱਡੀ ਦੇ ਵਿੱਚ।
ਠੀਕ ਹੈ ਜੀ, ਠੀਕ ਆ।
ਉਹ ਬੰਦੇ ਦੀ ਛੁਪ ਕੇ ਵੇਟ ਕਰੋ ਕਰਾਂ।
ਠੀਕ ਹੈ ਜੀ, ਠੀਕ ਹੈ। ਬਹੁਤ ਗੰਦ ਪਾਇਆ ਇਹਨਾਂ ਨੇ ਜਨਾਬ।
ਓ ਬਾਈ ਰੋਕ ਓਏ।
ਕੀ ਗੱਲ ਹੋ ਗਈ ਬਾਈ?
ਓਏ, ਆਪਣੇ ਅੱਡੇ ਤੇ ਪੁਲਿਸ ਪੈ ਗਈ ਆ, ਜਿੱਥੇ ਆਪਾਂ ਉੱਥੇ ਉਹ ਨਿਕਲ ਚੱਲ, ਬਹਿ ਬਹਿ ਚੰਗਾ ਰਹੇਗਾ। ਮੈਂ ਤਾਂ ਮਸਾਂ ਨਿਕਲ ਕੇ ਆਇਆ।
ਬਾ
ਉਹ ਘੁਮਾ ਦੇ, ਮਿੰਟ ਮਾਰ, ਆਇਆ ਨਹੀਂ ਆਹ।
ਮਰ ਗਏ ਅੱਜ ਤਾਂ।
ਹਾਂ ਵੀ।
ਤਾੜ ਤੇ, ਅੰਦਰ ਤਾੜ ਤੇ ਜੀ ਤੇਰਾ ਤਾਂ।
ਤਾੜ ਤੇ ਆ?
ਹਾਂਜੀ, ਹਾਂਜੀ, ਹਾਂਜੀ।
ਮੇਰੀ ਗੱਲ ਸੁਣੋ।
ਹਾਂਜੀ, ਹਾਂਜੀ।
ਮੋਰਚਾ ਸੰਭਾਲ ਲਓ।
ਠੀਕ ਹੈ ਜੀ, ਠੀਕ ਹੈ।
ਜਿਹੜਾ ਬੰਦਾ ਹੁਣ ਆਉਣ ਵਾਲਾ ਨਾ, ਤੇ ਬਚ ਕੇ ਨਾ ਜਾਵੇ।
ਹਾਂਜੀ, ਹਾਂਜੀ। ਠੀਕ ਹੈ ਜਨਾਬ।
ਠੀਕ ਹੈ ਨਾ?
ਠੀਕ ਹੈ ਜਨਾਬ।
ਮੈਂ ਮੋਰਚਾ ਸੰਭਾਲ ਲਓ।
ਠੀਕ ਹੈ ਜੀ। ਠੀਕ ਹੈ ਜੀ।
ਮੋਰਚਾ ਸੰਭਾਲ ਇੱਥੇ ਤੂੰ। ਅਲਸੀ, ਤੂੰ ਆ ਕੰਧ ਨਾਲ ਲੱਗ ਜਾ। ਠੀਕ ਹੈ ਕਿ ਨਹੀਂ? ਜੇ ਬੰਦਾ ਆਇਆ, ਨਿਗਾਹ ਰੱਖਣੀ ਆ ਤੇ ਪੁੱਛ ਲੈਣਾ, ਠੀਕ ਹੈ ਕਿ ਨਹੀਂ?
अभी मजा आएगा ना भिड़ू। बेलीची नागिन निघाली, मुन्ना बे डोळा लागला। बेलीची नागिन निघाली, मुन्ना।
ਗੁਰਪ੍ਰੀਤ, ਫੜ, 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 ਫੜ। ਆ ਜਾ, ਆ ਜਾ, ਆ ਜਾ। ਓਏ, ਆਓ। ਹਾਂ, ਲਓ ਇਹਦੀ ਤਲਾਸ਼ੀ ਲਓ, ਤਲਾਸ਼ੀ ਲਓ।
ਕੁਛ ਨਹੀਂ ਜਨਾਬ।
ਕੁਛ ਕਿਉਂ ਨਹੀਂ, ਆਰਾਮ ਨਾਲ ਖੜ ਜਾ।
ਕੁਛ ਨਹੀਂ ਜਨਾਬ।
ਮੂੰਹ ਕਾਹਤੋਂ ਲੁਕਾਇਆ?
ਮੂੰਹ ਉਹੀ ਆ।
ਤਲਾਸ਼ੀ ਲਓ, ਤਲਾਸ਼ੀ ਇਹਦੀ ਪੂਰੀ।
ਲੈ ਲਈ, ਲੈ ਲਈ, ਹੈ ਨਹੀਂ ਕੁਛ, ਹੈ ਨਹੀਂ ਜੇਬਾਂ 'ਚ।
ਉਹ ਤੂੰ ਕੌਣ ਓਏ?
ਮੈਂ ਜਨਾਬੇ ਵਾਲਿਆ ਗੋਪੀ।
ਲਾਹ ਇਹਦੀ ਟੋਪੀ। ਓਏ, ਇਹਦੇ ਤਾਂ ਜੂਆਂ ਲੁਕਾਉਣ ਨੂੰ ਥਾਂ ਹੈ ਨਹੀਂ, ਇਹ ਮਾਲ ਕਿੱਥੋਂ ਲੁਕੋ ਲੂ? ਮੈਨੂੰ ਲੱਗਦਾ ਨਾ ਆਪਾਂ ਬੰਦਾ ਗਲਤ ਫੜ ਲਿਆ।
ਜਨਾਬ, ਮੈਨੂੰ ਤਾਂ ਆਪ ਲੱਗਦਾ ਹੈ।
ਹਾਂ। ਉਹ ਅੱਛਾ, ਉਹ ਮੇਰੀ ਗੱਲ ਸੁਣ, ਉਹ ਤੂੰ ਇੱਧਰ ਕਿੱਧਰ ਚੱਲਿਆ ਸੁਬਹ ਸੁਬਹ?
ਮੈਂ ਜਨਾਬ ਥੋੜ੍ਹੀ ਜਿਹੀ ਗੜਬੜ ਸੀ, ਜੰਗਲ ਪਾਣੀ ਆਇਆ ਸੀ ਬਸ। ਥੋੜ੍ਹੀ ਜਿਹੀ ਨਾਲੇ ਸੈਰ ਹੋ ਜੂ ਮੈਂ।
ਅੱਛਾ।
ਹਾਂਜੀ, ਬਸ।
ਚਲੋ, ਜਾਣ ਦੇ।
ਠੀਕ ਹੈ ਜੀ, ਠੀਕ ਹੈ।
ਓਏ, ਉਹ ਨਾਲੇ ਤੂੰ ਕਹਿੰਦਾ ਮੈਂ ਜੰਗਲ ਪਾਣੀ ਚੱਲਿਆ, ਤੇ ਹੁਣ ਪਿੱਛੇ ਮੁੜ ਚੱਲਿਆ ਈ ਆ।
ਉਹ ਤਾਂ ਜਨਾਬ ਹੁਣ ਤਾਂ ਹੀ ਚੜ੍ਹ ਗਈ।
No, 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 no.